ਸਵਾਗਤ ਹੈ ਦੋਸਤੋ ਤੁਹਾਡਾ khehra dairy farm tarn taran ਦੇ ਵਿੱਚ। ਦੋਸਤੋ, ਅੱਜ ਆਪਾਂ ਜਿਹੜੀ ਵੀਡੀਓ ਅਪਲੋਡ ਕਰਨ ਲੱਗੇ ਆ, ਪਿੰਡ ਸਰਾਲੀ ਮੰਡ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਵੀਰ ਪ੍ਭ ਦੇ ਫਾਰਮ ਤੋਂ ਦੋਸਤੋ ਅੱਜ ਦੀ ਆਪਾਂ ਵੀਡੀਓ ਅਪਲੋਡ ਕਰਨੀ ਹੈ। ਗਾਵਾਂ ਦੋਸਤੋ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਦਿਖਾਵਾਂਗੇ, ਜਿਨ੍ਹਾਂ ਦੇ ਵਿੱਚ ਦੋ ਗਾਵਾਂ ਦੋਸਤੋ ਸੱਜਰ ਸੂਈਆਂ ਤੇ ਇੱਕ ਜਿਹੜੀ ਗਾਂ ਇਹ ਗੱਭਣ ਹੈ। ਕੀ ਡਿਟੇਲ ਇਹਨਾਂ ਗਾਵਾਂ ਦੀ, ਕਿੰਨਾ ਦੁੱਧ ਆ, ਕੀ ਮੁੱਲ ਕਰਦਾ ਵੀਰ, ਕਿੰਨਵਾਂ ਸੂਆ ਸੂਈਆਂ, ਸਾਰੀ ਡਿਟੇਲ ਆਪਾਂ ਵੀਰ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਕਰਦਾ, ਜਿੰਨੇ ਵੀ ਵੀਰ ਇਸ ਚੈਨਲ ਤੇ ਨਵੇਂ ਆਏ ਹੋ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਤੁਹਾਡੇ ਫੋਨ ਦੀ ਸਕਰੀਨ ਤੇ ਪਹੁੰਚਦੀ ਰਹੇ। ਸੋ ਦੋਸਤੋ, ਤਸੱਲੀ ਜਿਹੜੀ ਕਰਨੀ ਹੈ ਪਸ਼ੂ ਦੀ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ, ਆਪਣੀ ਨਿਰਖ ਪਰਖ ਕਰਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ, ਅੱਗੇ ਕਿਸੇ ਹੋਰ ਵੀਰ ਭਰਾ ਦਾ ਫਾਇਦਾ ਹੋ ਸਕਦਾ। ਮੇਰਾ ਕੰਮ ਹੈ ਦੋਸਤੋ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ, ਨਿਰਖ ਪਰਖ ਜਿਹੜੀ ਕਰਨੀ ਦੀ ਪਸ਼ੂ ਦੀ ਤੁਸੀਂ ਆਪ ਆ ਕੇ ਕਰਨੀ ਜੀ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਵੀਡੀਓ ਦੋਸਤੋ ਆਪਾਂ ਫੇਸਬੁੱਕ ਚੈਨਲ ਤੇ ਪਾਉਂਦੇ, ਇੰਸਟਾਗ੍ਰਾਮ ਤੇ ਪਾਉਂਦੇ ਆ। ਵੀਰਾਂ ਨੂੰ ਬੇਨਤੀ ਕਰਨਾ ਚੈਨਲ ਨੂੰ ਵੱਧ ਤੋਂ ਵੱਧ ਫੋਲੋ ਕਰੋ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰੋ। ਕਰੀਏ ਦੋਸਤੋ ਵੀਰ ਪ੍ਭ ਨਾਲ ਗੱਲਬਾਤ, ਪੁੱਛੀਏ ਡਿਟੇਲ ਇਹਨਾਂ ਗਾਵਾਂ ਦੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਵੀ ਠੀਕ ਠਾਕ?
ਵਧੀਆ ਵਧੀਆ, ਤੁਸੀਂ ਸੁਣਾਓ?
ਚੱਲਦਾ ਕੰਮ ਕਾਰ ਵਧੀਆ?
ਹਾਂਜੀ ਹਾਂਜੀ, ਚੱਲੀ ਜਾਂਦਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਬੋਲੋ ਜੀ ਆਪਣਾ ਐਡਰੈਸ ਪਹਿਲਾਂ।
ਪਿੰਡ ਸਰਾਲੀ ਮੰਡ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਫੋਨ ਨੰਬਰ ਉਨਾਸੀ ਅੱਠ ਅਠਾਹਠ ਇਕਹੱਤਰ ਦੋ ਸਤਾਹਠ।
ਹਾਂਜੀ, ਫੋਨ ਨੰਬਰ ਦੇਣਾ। ਨਾਮ?
ਨਾਮ ਪ੍ਰਭਜੀਤ।
ਤਿੰਨ ਗਾਵਾਂ ਵੀਰ ਅੱਜ?
ਹਾਂਜੀ, ਤਿੰਨ, ਦੋ ਸੂਈਆਂ ਤੇ ਇੱਕ ਗੱਭਣ।
ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਵੀਰ। ਅੱਜ ਵੀ ਵੀਰੇ ਨਿੱਕੇ ਭਾਅ ਦੀਆਂ ਗਾਵਾਂ ਲੈਂਦੀਆਂ ਸਾਰੀਆਂ?
ਹਾਂਜੀ ਹਾਂਜੀ, ਅਠਾਈ ਤੋਂ ਲੈ ਕੇ ਚਾਲੀ ਤੱਕ।
ਠੀਕ ਹੈ ਜੀ।
ਹਾਂਜੀ ਹਾਂਜੀ।
ਸ਼ੁਰੂ ਕਰੀਏ ਵੀਰੇ ਇਸ ਗਾਂ ਤੋਂ ਪਹਿਲਾਂ, ਕੀ ਡਿਟੇਲ ਦੀ, ਕਿੰਨਾ ਟਾਈਮ ਹੋਇਆ ਸੂਈ ਨੂੰ?
ਆ ਪਰਸੋਂ ਰਾਤ ਦੀ ਸੂਈ ਆ, ਅੱਜ ਤੀਜਾ ਕੁ ਦਿਨ ਸੂਈ ਨੂੰ ਤੇ ਦਸ ਗਿਆਰਾਂ ਕਿਲੋ ਬੋਲਾ ਵਾ।
ਅੱਛਾ ਜੀ। ਠੀਕ ਹੈ ਜੀ। ਬੱਚਾ ਕੀ ਦਿੱਤਾ ਨੇ?
ਮਗਰ ਵੱਛੀ ਆ।
ਅੱਛਾ, ਮਗਰ ਵੱਛੀ।
ਹਾਂਜੀ ਹਾਂਜੀ।
ਠੀਕ ਹੈ ਜੀ। ਸੂਆ ਕਿੰਨਾ ਸੂਈ ਵੀਰ?
ਸੂਆ ਦੂਜਾ।
ਠੀਕ ਹੈ ਜੀ।
ਠੰਡੀ ਧੀਰੀ ਹੈ, ਭਾਵੇਂ ਇਧਰੋਂ ਬਹਿ ਜਾਓ।
ਠੀਕ ਹੈ ਜੀ। ਦੋਸਤੋ, ਤਿੰਨ ਦਿਨ ਵੀਰ ਕਹਿੰਦਾ ਸੂਈ ਨੂੰ ਹੋ ਗਿਆ, ਬੱਚਾ ਨੇ ਆ ਵੱਛੀ ਦਿੱਤੀ ਹੈ ਤੇ ਬੋਲਾ ਗਿਣ ਲਓ ਜਾਂ ਦੁੱਧ ਗਿਣ ਲਓ, ਦਸ ਕਿਲੋ ਵੀਰ ਤਿਆਰ ਹੈ।
ਦਸ ਤੋਂ ਬਾਹਰ ਉਹ, ਦਸ ਦੀ ਗਰੰਟੀ ਹੈ।
ਠੀਕ ਹੈ ਜੀ।
ਹਾਂਜੀ।
ਦਸ ਤੋਂ ਵੀਰ ਕਹਿੰਦਾ ਬਾਹਰ ਹੀ ਵੀ ਦਸ ਕਿਲੋ ਦੀ ਆਪਾਂ ਗਰੰਟੀਆਂ ਦਾ ਵੀਰ ਦਿੰਦੇ ਆ। ਦੂਜਾ ਸੂਆ ਸੂਈ ਹੈ, ਦਰਮਿਆਨੇ ਕੱਦ ਕਾਠ ਦੀ ਦੋਸਤੋ। ਮੁੱਲ ਵੀ ਦੋਸਤੋ ਅੱਜ ਦੀ ਵੀਡੀਓ ਦੇ ਵਿੱਚ ਬਿਲਕੁਲ ਜਾਇਜ਼ ਹੀ ਆ, ਕੋਈ ਜ਼ਿਆਦਾ ਮੁੱਲ ਨਹੀਂ ਗੇ। ਆਹ ਲਓ ਦੋਸਤੋ, ਤੁਹਾਨੂੰ ਤੋਰ ਕੇ ਦਿਖਾਉਂਦੇ ਆ। ਥੋੜਾ ਜਿਹਾ ਲਿੱਸਾ ਆਪਾਂ ਰੱਖ ਲਈਏ, ਸਾਂਭ ਘੱਟ ਵਾਲੇ ਘਰੋਂ ਆਈ ਕਰਕੇ।
ਸੂਝ ਆਈ ਹੈ ਨਾ ਥੋੜੀ ਕੁ।
ਅੱਛਾ ਅੱਛਾ ਜੀ।
ਹਾਂਜੀ।
ਮੋੜ ਲਾ, ਮੋੜ ਲਾ। ਦੋਸਤੋ, ਬੱਚੇ ਦਾ ਥੋੜਾ ਜਿਹਾ ਜ਼ਿਆਦਾ ਕਰਦੀ ਸੱਜਰ ਸੂਈ ਕਰਕੇ, ਇਸ ਕਰਕੇ ਦੋਸਤੋ ਤੁਹਾਨੂੰ ਦੁਬਾਰਾ ਇੱਕ ਤੋਰ ਕੇ ਫੇਰ ਦਿਖਾ ਦੇਣਾ। ਮੋੜ ਲਾ ਵੀਰ, ਮੋੜ ਲਾ।
ਕਿੰਨਾ ਕੁ ਵੀਰ ਦੁੱਧ ਚਵਾ ਦੂਗੀ?
ਆਹ ਵੱਛੀ ਹੈ। ਦੁੱਧ ਚੋਈ ਤੇਰਾਂ ਚੌਦਾਂ ਕਿਲੋ।
ਠੀਕ ਹੈ ਜੀ।
ਹਾਂਜੀ ਹਾਂਜੀ।
ਮੁੱਲ ਕੀ ਕਰਦੇ ਆ?
ਮੁੱਲ ਕਰਨ ਮੈਂ ਬਤਾਲੀ ਜਿੰਨਾ ਮਰਜ਼ੀ ਕਰੀਏ, ਚਾਲੀ ਮਾਨਤਾ ਨੂੰ ਅਠੱਤੀ ਦੀ ਦੇ ਦਾਂਗੇ।
ਅਠੱਤੀ ਹਜ਼ਾਰ ਦੀ ਜੂਗੀ।
ਹਾਂਜੀ, ਥੋੜਾ ਬਹੁਤਾ ਹੋ ਜਾਊਗਾ ਹੋਰ ਵੀ।
ਠੀਕ ਠੀਕ ਹੈ ਜੀ।
ਹਾਂਜੀ, ਠੰਡੀ ਧੀਰੀ ਬਹੁਤ ਵਾ।
ਠੀਕ ਠੀਕ ਹੈ ਜੀ।
ਹਾਂਜੀ।
ਦੋ ਨੰਬਰ ਬਾਰੇ ਦੱਸੀ ਵੀਰ।
ਆ ਪਹਿਲਾ ਸੂਆ ਸੂਈ, ਮੂੰਹ ਚਾਰ ਦੰਦ ਵਾ।
ਅੱਛਾ ਜੀ।
ਹਾਂਜੀ।
ਕਿੰਨਾ ਟਾਈਮ ਹੋ ਗਿਆ ਇਹਨੂੰ ਸੂਈ ਨੂੰ ਵੀਰ?
ਸੂਈ ਨੂੰ ਅੱਜ ਹੋ ਗਏ ਇਹਨੂੰ ਪੰਜਵਾਂ ਕੁ ਦਿਨ ਹੈਗਾ ਸੂਈ ਨੂੰ।
ਬੱਚਾ?
ਬੱਚਾ ਮਗਰ ਬੱਚਾ ਵਾ।
ਠੀਕ ਹੈ ਜੀ। ਕਿੰਨਾ ਦੁੱਧ ਤਿਆਰ ਹੈ ਥੱਲੇ?
ਐ ਟਾਈਮ ਦੇ ਥੱਲੇ ਅੱਠ ਕਿਲੋ ਹੋਊ ਪੱਕਾ।
ਠੀਕ ਹੈ ਜੀ।
ਹਾਂਜੀ
ਤੋਰੀਏ ਵੀਰ ਨੂੰ। ਪਹਿਲਾ ਸੂਆ ਦੋਸਤੋ ਸੂਈ ਹੈ, ਮੂੰਹੋਂ ਚਾਰ ਦੰਦ ਵੀਰ?
ਹਾਂਜੀ ਹਾਂਜੀ।
ਚਾਰ ਦੰਦ, ਦੁੱਧ ਵੀਰ ਕਹਿੰਦਾ ਵੀ ਅੱਠ ਕਿਲੋ ਜਿਹੜਾ ਮਤਲਬ ਮਿੰਤੀ ਵਾਲਾ ਹੋਊਗਾ। ਬੱਚਾ ਦੋਸਤੋ ਇਹਨੇ ਬੱਚਾ ਦਿੱਤਾ ਵਾ। ਵੀਡੀਓ ਜਿਹੜਾ ਬਣਾਉਣ ਦਾ ਟਾਈਮ ਸ਼ਾਮਾਂ ਦਾ ਕੋਈ ਪੰਜ ਵਜੇ ਦਾ।
ਦਿਨੇ ਸੱਤ ਕੁ ਵਜੇ ਚਵਾਈ ਹੋਈ।
ਠੀਕ ਹੈ ਜੀ। ਦੋਸਤੋ ਇਹ ਪਹਿਲਾ ਸੂਆ ਸੂਈ ਆ, ਸੂ ਕੇ ਥੋੜੀ ਜਿਹੀ ਲੱਪੇ ਦੇ ਵਿੱਚ। ਮੋੜ ਲਾ ਮੁੱਲ, ਮੋੜ ਲਾ ਵੀਰ। ਦੁੱਧ ਵੀਰ ਅੱਠ ਕਿਲੋ ਤਿਆਰ ਹੈ?
ਹਾਂਜੀ ਹਾਂਜੀ, ਪੱਕਾ ਹੋਊ ਅੱਠ ਕਿਲੋ।
ਠੀਕ ਹੈ ਜੀ। ਮੁੱਲ ਕੀ ਕਰਦੇ ਵੀਰ?
ਇਹਦਾ ਮੁੱਲ ਕਰਨ ਤੀਹ ਬੱਤੀ ਕਰੀਏ, ਅਠਾਈ ਹਜ਼ਾਰ ਚ ਹੋ ਜੂ ਮਾਨਤਾ ਦਾ।
ਅਠਾਈ ਹਜ਼ਾਰ ਚ ਮੰਨਦਾ ਜੂਗਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਠੀਕ ਹੈ ਦੋਸਤੋ, ਆਹ ਬੱਚਾ ਵੀ ਤੁਹਾਨੂੰ ਵਿਖਾ ਦੇਣਾ ਇੱਕ ਵਾਰੀ ਨੇੜ ਤੋਂ।
ਲੇਵਾ ਥੋੜਾ ਨਿੱਗਰ ਜਿਹਾ ਰੱਖਦੀ, ਦੁੱਧ ਹੈਗਾ ਅੱਠ ਕਿਲੋ।
ਅੱਛਾ ਜੀ।
ਹਾਂਜੀ।
ਆਹ ਦੋਸਤੋ ਬੱਚਾ ਚੈੱਕ ਕਰ ਲਓ ਦਾ। ਤਿੰਨ ਨੰਬਰ ਬਾਰੇ ਦੱਸੀ ਵੀਰੇ ਇਹਦੇ ਬਾਰੇ।
ਆਹ ਗੱਬਣ, ਮੂੰਹ ਛਿੱਗੀ, ਦੂਜਾ ਸੂਆ।
ਦੂਜਾ ਸੂਆ। ਕਿੰਨਾ ਟਾਈਮ ਖੜਦੀ ਜੀ ਵੀਰੇ ਸੂਣ ਚ?
ਹਾਂਜੀ। ਦਿਨ ਲੈ ਜੂ ਪੰਜ ਸੱਤ ਜੇ।
ਠੀਕ ਹੈ ਜੀ।
ਹਾਂਜੀ।
ਪਹਿਲੇ ਸੂਏ ਕੋਈ ਕੀਤਾ ਪਤਾ ਕਿੰਨਾ ਚ ਹੋਇਆ ਨੇ?
ਮਾਲਕ ਕਹਿੰਦੇ ਤੇਰਾਂ ਚੌਦਾਂ ਕਿਲੋ ਚੋਇਆ ਵਾ।
ਅੱਛਾ ਜੀ।
ਇੰਨਾ ਚਵਾਈ ਹੋਈ ਚੌਦਾਂ ਕਿਲੋ।
ਠੀਕ ਹੈ ਜੀ। ਦੋਸਤੋ ਦਿਨ ਅਜੇ ਪੰਜ ਸੱਤ ਵੀਰ ਕਹਿੰਦਾ ਖੜਦੀ, ਦੂਜਾ ਸੂਆ ਸੂਣੀ ਹੈ। ਛੇ ਦੰਦ ਮੂੰਹ ਵੀਰ?
ਹਾਂਜੀ ਹਾਂਜੀ।
ਮੋੜ ਲਾ ਵੀਰ।
ਠੰਡੀ ਧੀਰੀ ਉਤਰ।
ਠੀਕ ਹੈ ਜੀ। ਲੈ ਜਾ ਵੀਰ, ਲੈ ਜਾ, ਲੈ ਜਾ, ਲੈ ਜਾ।
ਹਾਂ, ਢਿੱਲਾਂ ਢੋਲਾਂ ਬਹੁਤ ਪਈਆਂ।
ਹਾਂਜੀ ਹਾਂਜੀ। ਕੀ ਮੁੱਲ ਕਰਦੇ ਵੀਰ?
ਇਹਦਾ ਮੁੱਲ ਕਰਨ ਨੂੰ ਚਾਲੀ ਬਤਾਲੀ ਕਰੀਏ, ਤਿਆਰ ਹੋਈ ਇੰਨੇ ਦੀ ਵਿਕਦੀ।
ਅੱਛਾ ਜੀ।
ਹੁਣ ਛੱਤੀ ਕਰਦੇ, ਪੈਂਤੀ ਦੀ ਦੇ ਦਾਂਗੇ। ਹਾਂ।
ਪੈਂਤੀ ਹਜ਼ਾਰ ਦੇ।
ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂਜੀ।
ਤਿੰਨ ਗਾਵਾਂ ਦੋਸਤੋ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਈਆਂ, ਦੋ ਸੱਜਰ ਸੂਈਆਂ ਤੇ ਇੱਕ ਇਹ ਗੱਭਣ ਹੈ। ਤਸੱਲੀ ਦੋਸਤੋ ਨਿਰਖ ਪਰਖ ਜਿਹੜੀ ਕਰਨੀ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਸੂਏ ਪਸ਼ੂ ਦੇ ਦੋਸਤੋ ਚੋ ਕੇ ਇੱਕ ਟਾਈਮ ਦੋ ਟਾਈਮ ਜ਼ਰੂਰ ਵੇਖਿਆ ਕਰੋ ਤੇ ਜਿਹੜਾ ਪਸ਼ੂ ਦੋਸਤੋ ਗੱਭਣ ਹੁੰਦਾ ਉਹਨੂੰ ਤਿਪ ਕੇ ਰੀਝ ਨਾਲ ਆਪਣੀ ਤਸੱਲੀ ਕਰਕੇ ਖਰੀਦਿਆ ਕਰੋ। ਬਾਅਦ ਵਿੱਚ ਦੋਸਤੋ ਫਿਰ ਕੋਈ ਬਾਅਦ ਵਿੱਚ ਲਾਂਭੇ ਵਾਲੀ ਕੋਈ ਗੱਲ ਨਹੀਂ ਹੁੰਦੀ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।